ਦੀਪ ਸਿੱਧੂ ਇਹਨਾਂ ਨੇ ਮਾਰਿਆ, ਅਸੀਂ ਇਹਨਾਂ ਦਾ ਕੋਈ ਬੰਦਾ ਨਹੀਂ ਮਾਰਿਆ। ਚਲੋ ਇਹ ਵੀ ਕਹਿਣਾ ਮੈਂ।
ਦੀਪ ਸਿੱਧੂ ਕਿੱਦਾਂ ਮਾਰੇ?
ਕਰਨ ਮੇਰੇ ਤੇ ਕੇਸ ਕਰਨ, ਮੈਂ ਕਹਿੰਦਾ ਇਹਨਾਂ ਨੇ ਮਾਰਿਆ, ਕਰਨ ਮੇਰੇ ਤੇ ਕੇਸ।
ਇਹਨਾਂ ਨੂੰ ਸਰਕਾਰਾਂ ਵੱਲੋਂ ਹਾਇਰ ਕੀਤਾ ਗਿਆ ਤੇ ਉਹਦਾ ਤੁਹਾਨੂੰ ਮੈਂ ਬਿਆਨ ਸੁਣਾ ਦੇਵਾਂ ਤੇ ਕੀ ਗੱਲ ਕਹਿੰਦਾ ਹੈਗਾ ਕਿ ਦੀਪ ਸਿੱਧੂ ਬਾਰੇ। ਅੱਜ ਦੀਆਂ ਦਿਨ ਦੀ ਆਪਾਂ ਦੋ ਵੱਡੀਆਂ ਖਬਰਾਂ ਦੇ ਜਿਹੜੀ ਗੱਲਬਾਤ ਕਰਨੀ ਆ। ਇੱਕ ਤਾਂ ਜਲੰਧਰ ਦੇ ਵਿੱਚ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ ਤੇ ਦੂਸਰੀ ਖਬਰ ਹੈ ਬਿਕਰਮ ਸਿੰਘ ਮਜੀਠੀਆ, ਜੋ ਕਿ ਕੱਲ ਬੇਲ ਮਿਲੀ ਆ, ਨਾਭਾ ਜੇਲ੍ਹ ਦੇ ਵਿੱਚੋਂ ਰਿਹਾਅ ਹੋ ਕੇ ਆਇਆ, ਉਹਦੇ ਬਾਬਤ ਜਿਹੜੀ ਗੱਲਬਾਤ ਕਰਨੀ ਆ, ਬੜੀ ਧਿਆਨ ਦੇ ਨਾਲ ਸੁਣਨ ਵਾਲੀ ਗੱਲ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਜਿਹੜੀ ਇੱਕ ਖਬਰ ਆ ਜਲੰਧਰ ਤੋਂ ਨਿਕਲ ਕੇ ਆ ਰਹੀ ਆ ਕਿ ਪੁਲਿਸ ਵੱਲੋਂ ਇੱਕ ਗੈਂਗਸਟਰ ਦਾ ਐਨਕਾਊਂਟਰ ਕੀਤਾ ਗਿਆ ਤੇ ਤੁਹਾਨੂੰ ਪੁਲਿਸ ਦਾ ਬਿਆਨ ਵੀ ਸੁਣਾਵਾਂਗੇ ਕਿ ਕਿਵੇਂ ਪੁਲਿਸ ਐਨਕਾਊਂਟਰ ਕਰਦੀ ਆ। ਇਹਨਾਂ ਦਾ ਉਹੀ ਬਿਆਨ ਆ ਘੜਾ ਮੁੜਾ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਪੰਜਾਬ ਦੇ ਵਿੱਚ ਅੱਜ ਲੋਕ ਅੱਜ ਕੁਝ ਕੁ ਸਿਆਸੀ ਲੋਕਾਂ ਤੋਂ ਇਲਾਵਾ ਸਿਰਫ ਸੁਖਪਾਲ ਸਿੰਘ ਖਹਿਰਾ ਹੀ ਬੋਲ ਰਹੇ ਆ, ਤਾਂ ਨਹੀਂ ਮੈਨੂੰ ਤਾਂ ਲੱਗਦਾ ਸਾਰੀਆਂ ਜ਼ਬਾਨਾਂ ਦੇ ਉੱਪਰ ਤਾਲੇ ਲੱਗ ਰਹੇ ਆ। ਧੜਾ ਧੜਾ ਨੌਜਵਾਨਾਂ ਦੇ ਐਨਕਾਊਂਟਰ ਹੋ ਰਹੇ ਆ, ਪੁਲਿਸ ਮੁਕਾਬਲੇ ਬਣ ਰਹੇ ਆ ਤੇ ਪਰ ਕੋਈ ਨਹੀਂ ਬੋਲ ਰਿਹਾ। ਜੇਕਰ ਭਾਈ ਤੁਸੀਂ ਇੱਕ ਪਾਸੇ ਤਾਂ ਕਹਿੰਦੇ ਹੋ ਅਸੀਂ 40,000 ਫੜ ਲਿਆ, ਅਸੀਂ ਇੰਨੇ ਗ੍ਰਿਫਤਾਰ ਕਰ ਲਏ, ਅਸੀਂ ਇੰਨੇ ਤੇ ਪਰਚੇ ਦੇ ਦਿੱਤੇ, ਅਸੀਂ 25,000 ਬੰਦਾ ਗਾ, 2500 ਬੰਦਾ ਗਾ, ਪਤਾ ਨਹੀਂ ਕੀ ਕੀ ਤੁਸੀਂ ਗੱਲਾਂ ਕਰਦੇ ਹੋ ਕਿ ਬੰਦੇ ਜਾਂ ਜਿਹੜੇ ਕਿ ਗੈਂਗਸਟਰ ਆਏ ਕਿੱਥੋਂ ਆ ਰਹੇ ਆ, ਇਹ ਅਸਲਾ ਗਾ ਜਿਹੜਾ ਇਹ ਕਿੱਥੋਂ ਆ ਰਿਹਾ ਗਾ। ਪਰ ਇਹ ਪੁਲਿਸ ਕਹਿ ਰਹੀ ਆ ਕਿ ਅੱਜ ਸਵੇਰੇ ਸਵੇਰੇ ਜਿਹੜਾ ਇੱਕ ਨੌਜਵਾਨ ਦਾ ਐਨਕਾਊਂਟਰ ਕੀਤਾ ਕਿ ਜਲੰਧਰ ਪੁਲਿਸ ਕਹਿ ਰਹੀ ਆ ਕਿ ਜੀ ਫਲਾਨੇ ਪਾਸੇ ਆਉਂਦਾ ਸੀ, ਇਹਨੂੰ ਅਸੀਂ ਰੋਕਿਆ, ਇਸ਼ਾਰਾ ਕੀਤਾ, ਇਹਨੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ ਆ ਤੇ ਜਵਾਬੀ ਗੋਲੀ ਦੇ ਵਿੱਚ ਇਹਦੇ ਗੋਲੀ ਲੱਗ ਗਈ, ਇਹਦਾ ਐਨਕਾਊਂਟਰ ਕੀਤਾ ਗਿਆ। ਕਹਿਣ ਦਾ ਭਾਵ ਕਿ ਜਿਹੜਾ ਇਹ ਜਿਹੜੀਆਂ ਰੋਜ਼ ਸਾਨੂੰ ਨਿੱਤ ਖਬਰਾਂ ਵੇਖਣ ਨੂੰ ਮਿਲਦੀਆਂ ਨੇ, ਜੀ ਨਹੀਂ ਕਰਦਾ ਸਾਡਾ ਇਹ ਗੱਲਾਂ ਕਹਿਣ ਨੂੰ। ਜਦੋਂ ਪੰਜਾਬ ਦੀ ਨੌਜਵਾਨੀ ਨੂੰ ਤੁਸੀਂ ਇਸ ਤਰ੍ਹਾਂ ਮਾਰੋਗੇ ਤਾਂ ਸਵਾਲ ਉੱਠਣਗੇ। ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾ ਦੇਵਾਂ ਉਸ ਪੁਲਿਸ ਅਫਸਰਾਂ ਦੀ ਕਿ ਉਹਨਾਂ ਦਾ ਬਿਆਨ ਕੀ ਕਹਿੰਦਾ, ਫਿਰ ਅੱਗੇ ਗੱਲਬਾਤ ਕਰਦੇ ਆ, ਫਿਰ ਗੱਲਬਾਤ ਮਜੀਠੀਏ ਤੇ ਵੀ ਕਰਨੀ ਆ। ਲਾਵਾਂਗੇ 5 ਮਿੰਟ ਮਜੀਠੀਏ ਤੇ, ਜਿਹੜਾ ਆਪਣੇ ਆਪ ਨੂੰ ਟਾਈਗਰ ਦੱਸ ਰਿਹਾ, ਤੇ ਉਹਦੇ ਵੀ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਮੈਂ ਪੁਲਿਸ ਦਾ ਬਿਆਨ ਸੁਣਾ ਦੇਵਾਂ।
ਫੋਰਨ ਦੇ ਨੰਬਰ ਤੋਂ WhatsApp ਕਾਲ ਸੀ, ਜਿਹਦੇ ਵਿੱਚ ਉਹ ਤੋਂ ਫਿਰੌਤੀ ਦੀ ਮੰਗ ਕੀਤੀ ਗਈ। ਉਸ ਤੋਂ ਅਸੀਂ FIR ਦਰਜ ਕਰਕੇ ਤਫਤੀਸ਼ ਆਪਣੀ ਸ਼ੁਰੂ ਕੀਤੀ ਗਈ ਸੀ। ਉਸ ਤੋਂ ਬਾਅਦ ਇੱਕ 16 ਜਨਵਰੀ ਤੇ 17 ਜਨਵਰੀ ਦੀ ਜਿਹੜੀ ਹੈਗੀ ਆ, ਉਹਦੇ ਇੰਟਰਵੀਨਿੰਗ ਨਾਈਟ ਨੂੰ ਫਾਇਰਿੰਗ ਹੋ ਜਾਂਦੀ ਹੈ। ਤਾਂ ਉਹਦੇ ਵਿੱਚ ਜਿਹੜਾ ਹੈਗਾ 13 ਨੰਬਰ ਮੁਕੱਦਮਾ ਸਿਟੀ ਨਕੋਦਰ ਦੇ ਵਿੱਚ ਦਰਜ ਕੀਤਾ ਗਿਆ ਸੀ, ਜਿਹਦੇ ਵਿੱਚ ਜਿਹੜੇ ਦੋਸ਼ੀ ਨੇ, ਤਿੰਨ ਦੋਸ਼ੀ ਉਹਦੇ ਵਿੱਚ ਡਿਟੈਕਟ ਹੋਏ ਸੀ ਜਿਹੜੇ ਆ ਕੇ ਫਾਇਰਿੰਗ ਕਰਦੇ ਸੀ ਐਂਡ 8-9 ਜਿਹੜੇ ਰਾਉਂਡਸ ਉਹਦੇ ਉੱਤੇ ਫਾਇਰ ਕੀਤੇ ਗਏ ਸੀ, ਜਿਸ ਨੂੰ ਸਾਡੀਆਂ ਟੀਮਸ ਜਿਹੜੀਆਂ ਹੈਗੀਆਂ ਸਿਟੀ ਨਕੋਦਰ ਦਾ ਉਹ ਟੀਮਸ ਸਾਡੇ DSP Nakodar mister ਲੁਧਿਆਣੇ ਦੇ ਰਹਿਣ ਵਾਲੇ ਆ, ਜੋਧੇਵਾਲ ਬਸਤੀ ਦਾ ਇੱਕ ਹੈਗਾ, ਇੱਕ ਪੁਨੀਤ ਨਗਰ ਦਾ ਹੈ।
ਸਰ, ਇਹਨਾਂ ਦਾ ਕੋਈ ਜਿਹੜਾ ਤੀਜਾ ਸਾਥੀ ਸੀ?
ਜਿਹੜੇ ਇਹਨਾਂ ਦੇ ਤੀਜੇ ਸਾਥੀ ਬਾਰੇ ਵੀ ਜਿਹੜੀ ਹੈਗੀ ਥੋੜਾ ਬਹੁਤ ਹਾਲੇ ਪਤਾ ਕੀਤਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਦੋਂ ਅਸੀਂ ਇਹਨਾਂ ਦੀ ਅਰੈਸਟ ਪਾਵਾਂਗੇ, ਤਸੱਬਰ ਕਰਾਂਗੇ, ਉਦੋਂ ਪੁਲਿਸ ਰਿਮਾਂਡ ਤੇ ਲੈ ਕੇ ਇਹਨਾਂ ਦੀ ਪੁੱਛਗਿੱਛ ਕਰਕੇ ਫਿਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਤਰ੍ਹਾਂ ਦੀ ਕੋਈ ਜਾਣਕਾਰੀ ਕਰਾਂਗੇ, ਉਦੋਂ ਪੁਲਿਸ ਰਿਮਾਂਡ ਤੇ ਲੈ ਕੇ ਇਹਨਾਂ ਦੀ ਪੁੱਛਗਿੱਛ ਕਰਕੇ ਫਿਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਤਰ੍ਹਾਂ ਦੀ ਕੋਈ ਜਾਣਕਾਰੀ ਹਾਲੇ ਸਾਂਝੀ ਨਹੀਂ ਕਰਾਂਗੇ ਜਿਸ ਤਰ੍ਹਾਂ ਸਾਡੀ ਤਫਤੀਸ਼ ਦੇ ਵਿੱਚ ਕੋਈ ਜਿਹੜਾ ਫਰਕ ਪਾਵੇ। ਇਸ ਤੋਂ ਇਲਾਵਾ ਸਾਡੇ AGTF ਦੀਆਂ ਟੀਮਸ ਸਾਡੇ ਨਾਲ, ਐਂਟੀ ਗੈਂਗਸਟਰ ਟਾਸਕ ਫੋਰਸ ਦੀਆਂ ਜਿਹੜੀਆਂ ਟੀਮਸ ਨੇ, ਉਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਦੇ ਵਿੱਚ ਸਾਡੇ ਨਾਲ
ਬੇਸ਼ੱਕ ਪੁਲਿਸ ਦਾ ਬਿਆਨ ਬੜਾ ਲੰਬਾ ਚੌੜਾ ਗਾ, ਕਹਿੰਦੇ ਕਿ ਲੱਤ ਦੇ ਵਿੱਚ ਗੋਲੀ ਲੱਗੀ ਆ, ਜਾਣੀ ਕਿ ਕਹਿਣ ਦਾ ਭਾਵ ਕਿ ਇਹਨਾਂ ਨੂੰ ਲੱਤ ਤੇ ਜਿਹੜਾ ਗੋਲੀ ਮਾਰ ਕੇ ਫੜਨ ਤੋਂ ਬਿਨਾਂ ਇਹਨਾਂ ਦੇ ਕੋਲੇ ਹੋਰ ਕੋਈ ਚਾਰਾ ਨਹੀਂ। ਕੁਝ ਸੂਤਰ ਇਹ ਦੱਸਦੇ ਆ ਕਿ ਪੁਲਿਸ ਵੱਲੋਂ ਪਹਿਲਾਂ ਇਹ ਜਿਹੜਾ ਮੁਲਜ਼ਮ ਫੜ ਲਏ ਜਾਂਦੇ ਆ, ਪਹਿਲਾਂ ਹੀ ਇੰਟਰੋਗੇਸ਼ਨ ਇਹਨਾਂ ਦੀ ਕੀਤੀ ਜਾਂਦੀ ਆ। ਇੰਟਰੋਗੇਸ਼ਨ ਕਰਨ ਤੋਂ ਬਾਅਦ ਫਿਰ ਇਹਨਾਂ ਨੂੰ ਖੇਤਾਂ ਦੇ ਵਿੱਚ ਲਿਜਾਇਆ ਜਾਂਦਾ, ਫਿਰ ਭਜਾਇਆ ਜਾਂਦਾ, ਫਿਰ ਇਹਨਾਂ ਦੇ ਕਹਿੰਦੇ ਗੋਲੀਬਾਰੀ ਹੁੰਦੀ ਆ, ਫਿਰ ਇਹਨੂੰ ਭੱਜਣ ਦਾ ਮੌਕਾ ਦਿੰਦੇ ਆ। ਤੇ ਕਈ ਵਾਰੀ ਇੱਥੋਂ ਤੱਕ ਆਇਆਗਾ ਕਿ ਜਿਹੜਾ ਪੁਲਿਸ ਆ ਤੌਲੀਆ ਧਰ ਕੇ ਉੱਤੇ ਜਿਹੜਾ ਗੋਲੀ ਮਾਰ ਦਿੰਦੀ ਆ ਤੇ ਗੋਲੀ ਵੱਜਣ ਤੋਂ ਬਾਅਦ ਫਿਰ ਕਹਿੰਦੀ ਆ ਕਿ ਐਨਕਾਊਂਟਰ ਕਰ ਦਿੱਤਾ, ਪਹਿਲਾਂ ਇਹਨਾਂ ਨੇ ਪੁਲਿਸ ਦੇ ਉੱਪਰ ਫਾਇਰਿੰਗ ਕੀਤਾ ਸੀ। ਇਹ ਬੜੀਆਂ ਖਬਰਾਂ ਸਾਹਮਣੇ ਨਿਕਲ ਕੇ ਆਈਆਂ ਕਿ ਪੁਲਿਸ ਖੁਦ ਫੜ ਫੜ ਕੇ ਮੁੰਡੇ ਮਾਰਦੀ ਆ ਤੇ ਬੜਾ ਰੁਝਾਨ ਜਿਹੜਾ ਮਾੜਾ ਗਾ, ਇਹ ਪੁਲਿਸ ਨੂੰ ਵੀ ਬੜਾ ਸੋਚਣਾ ਪੈਣਾ ਗਾ ਕਿ ਜਿਹੜਾ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਬੜੇ ਵਾਰੀ ਕਿ 1990-92 ਵਾਲਾ ਦਹਾਕਾ, ਉਹੀ ਮਾਹੌਲ ਸਿਰਜਿਆ ਜਾ ਰਿਹਾ। ਉਹੀ ਟਾਈਮ ਅਸੀਂ ਦੇਖਦੇ ਸੀ ਕਿ ਅੱਜ ਫਲਾਨੇ ਥਾਂ ਠਾਹ ਠਾਹ ਹੋਈ ਜਾਂਦੀ ਆ, ਅੱਜ ਧਮਕੇ ਥਾਂ ਫਲਾਨਾ ਮੁੰਡਾ ਮਾਰ ਦਿੱਤਾ, ਖਬਰਾਂ ਦੇ ਵਿੱਚ ਆਉਂਦਾ ਅੱਜ ਧਮਕੇ ਮੁੰਡਾ ਮਾਰ ਦਿੱਤਾ, ਤੇ ਉਹੀ ਹਾਲ ਅੱਜ ਫੇਰ ਪੰਜਾਬ ਦੀ ਧਰਤੀ ਤੇ ਹੋ ਰਿਹਾ। ਅਗਲੀ ਜਿਹੜੀ ਗੱਲਬਾਤ ਖਬਰ ਕਰਦੇ ਆਪਾਂ, ਉਹ ਵੀ ਧਿਆਨ ਦੇ ਨਾਲ ਸੁਣੋ। ਹੁਣ ਮੈਂ ਗੱਲਬਾਤ ਕਰੂੰਗਾ ਕੋਈ ਦੁਆਬੀ ਆ, ਭਗਤ ਸਿੰਘ ਦੁਆਬੀ, ਉਹਨੇ ਹਰਪਾਲ ਸਿੰਘ ਖਾਰਾ ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਆ, ਉਹਨਾਂ ਦੇ ਉੱਪਰ ਬੜੇ ਵੱਡੇ ਸਵਾਲ ਚੁੱਕੇ ਆ ਤੇ ਸਿੱਧਾ ਟਾਰਗੇਟ ਕੀਤਾਗਾ, ਕਿਉਂਕਿ ਮੈਂ ਪਹਿਲੇ ਹੀ ਦੱਸ ਕੇ ਹਟਿਆ ਕਿ ਇਹ ਬਦਮਾਸ਼ ਨੇ ਜਿਹੜੇ ਲੋਕ ਆ, ਆਪਣੇ ਆਪ ਨੂੰ ਇਹ ਸਮਝਦੇ ਆ ਕਿਉਂਕਿ ਇਹਨਾਂ ਨੂੰ ਏਜੰਸੀਆਂ ਵੱਲੋਂ ਫਿੱਟ ਕੀਤਾ ਗਿਆ, ਇਹਨਾਂ ਨੂੰ ਸਰਕਾਰਾਂ ਵੱਲੋਂ ਹਾਇਰ ਕੀਤਾ ਗਿਆ। ਤੇ ਉਹਦਾ ਤੁਹਾਨੂੰ ਮੈਂ ਬਿਆਨ ਸੁਣਾ ਦੇਵਾਂ ਤੇ ਕੀ ਗੱਲ ਕਹਿੰਦਾ ਹੈਗਾ ਕਿ ਦੀਪ ਸਿੱਧੂ ਬਾਰੇ, ਤੇ ਫਿਰ ਆਪਾਂ ਅੱਗੇ ਮਜੀਠੀਏ ਬਾਰੇ ਵੀ ਗੱਲਬਾਤ ਕਰਨੀ ਆ।
ਦੀਪ ਸਿੱਧੂ ਇਹਨਾਂ ਨੇ ਮਾਰਿਆ ਸੀ, ਇਹਨਾਂ ਦਾ ਕੋਈ ਬੰਦਾ ਨਹੀਂ ਮਾਰਿਆ। ਚਲੋ ਇਹ ਵੀ ਕਹਿੰਦਾ ਮੈਂ।
ਦੀਪ ਸਿੱਧੂ ਕਿੱਦਾਂ ਮਾਰਿਆ?
ਕਰਨ ਮੇਰੇ ਤੇ ਕੇਸ ਕਰਨ, ਮੈਂ ਕਹਿੰਦਾ ਇਹਨਾਂ ਨੇ ਮਾਰਿਆ, ਕਰਨ ਮੇਰੇ ਤੇ ਕੇਸ ਖਾਰਿਆ ਪਾ, ਮੇਰੇ ਤੇ ਮਾਨਹਾਨੀ ਦਾ ਦਾਅਵਾ ਪਾ। ਮੈਂ ਕਹਿੰਦਾ ਦੀਪ ਸਿੱਧੂ ਤੇਰੇ ਬੰਦਿਆਂ ਨੇ ਮਾਰਿਆ। ਤਾਂ ਆਹ ਜਿਹੜਾ ਜਿੰਨਾ ਲਾਣਾ ਨਾ, ਇਹਨਾਂ ਦੀ ਇਨਵੋਲਵਮੈਂਟ ਆ ਦੀਪ ਸਿੱਧੂ ਦੇ ਕਤਲ ਦੇ ਵਿੱਚ, ਕਿਉਂ ਨਹੀਂ ਕਰਵਾਉਂਦੇ ਇਨਵੈਸਟੀਗੇਸ਼ਨ? ਐਡਾ ਰੌਲਾ ਪਾਇਆ ਸੀ ਦੀਪ ਸਿੱਧੂ ਦਾ ਕਤਲ, ਦੀਪ ਸਿੱਧੂ ਦਾ ਕਤਲ, ਯੂਐਨ ਜਾਵਾਂਗੇ, ਹੈਨਾ, ਇਨਕੁਆਇਰੀ ਕਰਾਵਾਂਗੇ, ਦੇਸ਼ ਤੋਂ ਬਾਹਰ ਜਾਵਾਂਗੇ, ਦੇਸ਼ ਤੋਂ ਬਾਹਰ ਯੂਐਨ ਚ ਨੰਬਰ। ਖਾਰਿਆ ਕਿਉਂ ਨਹੀਂ ਕਰਵਾਈ ਇਨਕੁਆਇਰੀ?
ਤੁਸੀਂ ਉਹਨੂੰ ਐਕਸੀਡੈਂਟ ਮੰਨਦੇ ਕਿ ਮਰਡਰ ਮੰਨਦੇ?
ਦੀਪ ਸਿੱਧੂ ਦੀ ਗੱਡੀ
ਆ ਤੁਸੀਂ ਹੁਣ ਬਿਆਨ ਆ ਜਿਹੜਾ ਇਹ ਵੀਡੀਓ ਤੁਹਾਨੂੰ ਮੈਂ ਸੁਣਾ ਕੇ ਹਟਿਆ, ਭਗਤ ਸਿੰਘ ਦੁਆਬੀ ਦੀ ਆ। ਇਹ ਸਿੱਧਾ ਹਰਪਾਲ ਸਿੰਘ ਆ ਖਾਰਾ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਆ, ਇਸ ਕਰਕੇ ਇਹਨੂੰ ਚਲੂਣੇ ਲੜਦੇ ਆ ਕਿ ਉਹਨਾਂ ਦਾ ਵਕੀਲ ਕਿਉਂ ਆ, ਕਿ ਇਹਨਾਂ ਨੇ ਦੀਪ ਸਿੱਧੂ ਨੂੰ ਮਾਰਿਆ, ਕਿ ਦੀਪ ਸਿੱਧੂ ਨੂੰ ਸ਼ਹੀਦ ਕੀਤਾ। ਤੇ ਇਹਨਾਂ ਲੋਕਾਂ ਦਾ ਕਿ ਇਨਕੁਆਰੀ ਕਿਉਂ ਨਹੀਂ ਕੀਤੀ ਹਰਪਾਲ ਸਿੰਘ ਖਾਰੇ ਨੂੰ? ਇਨਕੁਆਰੀ ਕਰਦਾ ਉਹਦਾ ਭਾਈ, ਉਹਦਾ ਭਾਈ ਕਿੱਥੇ ਗਿਆ ਅੱਜ, ਕਿੱਥੇ ਆ ਅੱਜ? ਆਪਣੀ ਪਾਰਟੀ ਬਣਾਈ ਫਿਰਦਾ ਤੇ ਉਹਦੇ ਭਾਈ ਨੇ ਇਨਕੁਆਰੀ ਕਿਉਂ ਨਹੀਂ ਕਰਾਈ? ਸਿਮਰਜੀਤ ਸਿੰਘ ਮਾਨ ਜਿਹਦੀ ਪਾਰਟੀ ਦੇ ਵਿੱਚ ਦਿਨ ਰਾਤ ਇੱਕ ਕਰਕੇ ਦੀਪ ਸਿੱਧੂ ਨੇ ਤੇ ਉਹ ਜਿਹੜਾ ਕਿ ਪਾਰਟੀ ਲਈ ਪ੍ਰਚਾਰ ਕੀਤਾ, ਤੇ ਸਿਮਰਜੀਤ ਸਿੰਘ ਮਾਨ ਨੇ ਕਿਹਾ ਸੀ ਅਸੀਂ ਜਾਵਾਂਗੇ ਯੂਐਨ ਤੱਕ, ਤੇ ਸਿਮਰਜੀਤ ਸਿੰਘ ਮਾਨ ਨੂੰ ਜਾ ਕੇ ਕਹੇ, ਉਧਰੋਂ ਡਰ ਲੱਗਦਾ ਹੈਗਾ ਛਿੱਤਰਾਂ ਤੋਂ ਕਿ ਇਧਰੋਂ ਛਿੱਤਰ ਪੈਣੇ ਆ, ਕਿ ਇੱਧਰ ਅਸੀਂ ਟਾਰਗੇਟ ਕਿਵੇਂ ਕਰਨਾ ਭਾਈ ਅੰਮ੍ਰਿਤਪਾਲ ਸਿੰਘ ਨੂੰ। ਸਿੱਧਾ ਕਹਿ ਦਿੱਤਾ ਕਿ ਦੀਪ ਸਿੱਧੂ ਇਹਨੇ ਮਰਵਾਇਆਗਾ। ਕਹਿਣ ਦਾ ਭਾਵ ਕਿ ਇਹ ਜਿਹੜੇ ਲੋਕ ਨੇ, ਇਹ ਸਰਕਾਰਾਂ ਦੇ ਤਲਵੇ ਚੱਟ ਲੋਕ ਆ। ਇਹਨਾਂ ਨੂੰ ਉੱਤੋਂ ਜਿਹੜੀ ਸਾਰੀ ਸਹਿ ਆ ਕਿ ਭਾਈ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਬੋਲੋ, ਇਸ ਤਰ੍ਹਾਂ ਫਲਾਣੇ ਨੂੰ ਬਦਨਾਮ ਕਰੋ, ਤੇ ਤੁਹਾਡੇ ਤੱਕ ਕੋਈ ਨਹੀਂ ਝਾਕਣ ਵਾਲਾਗਾ। ਇਹ ਆਪਣੇ ਆਪ ਨੂੰ ਪਤਾ ਨਹੀਂ ਕਿੱਡਾ ਕੁ ਬਦਮਾਸ਼ ਸਮਝੀ ਜਾਂਦਾ। ਇੱਕ ਪੱਤਰਕਾਰ ਦੇ ਨਾਲ ਇੰਟਰਵਿਊ ਕੀਤੀ ਸੀ ਉਹਨੇ, ਕਿ ਇਹਨੂੰ ਇੱਥੋਂ ਤੱਕ ਕਹਿ ਦਿੱਤਾ ਕਿ ਦੂਜਾ ਤੂੰ ਪੂਹਲਾ ਬਣਨ ਨੂੰ ਤਿਆਰ ਆ, ਤੇ ਇਹਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਅਸੀਂ ਉਸ ਪੂਹਲੇ ਤੋਂ ਵੀ ਅੱਗੇ ਲੰਘ ਜਾਵਾਂਗੇ। ਇੱਥੋਂ ਸਾਫ਼ ਜ਼ਾਹਰ ਹੁੰਦਾਗਾ ਇਹਨਾਂ ਲੋਕਾਂ ਦੇ ਅੰਦਰ ਮਾਨਸਿਕਤਾ ਕਿੰਨੀ ਅੰਦਰ, ਇਹਨਾਂ ਦੇ ਅੰਦਰ ਦਰਿੰਦਗੀ ਭਰੀ ਹੋਈ ਆ। ਕਿਵੇਂ ਇਹ ਲੋਕ ਚੀਕ ਚੀਕ ਕੇ ਕਹਿੰਦੇ ਆ ਜੀ ਫਲਾਨਾ ਵੀ ਜਿਹੜਾ ਦੀਪ ਸਿੱਧੂ ਵੀ ਇਹਨਾਂ ਨੇ ਮਾਰ ਦਿੱਤਾ, ਤੇ ਗੁਰਪ੍ਰੀਤ ਹਰੀ ਨੂੰ ਵੀ ਇਹਨਾਂ ਨੇ ਮਾਰ ਦਿੱਤਾ, ਅਵਤਾਰ ਸਿੰਘ ਖੰਡਾ ਵੀ, ਫਲਾਨਾ ਵੀ, ਧਮਕਾ ਵੀ। ਜਾਣੀ ਕਿ ਕਹਿਣ ਤੋਂ ਭਾਵ ਕਿ ਇਹ ਲੋਕ ਏਜੰਸੀਆਂ ਦੇ ਪਾਲੇ ਹੋਏ ਆ, ਛੱਡੇ ਹੋਏ ਆ, ਇਹਨਾਂ ਦੇ ਕੋਲ ਹੋਰ ਕੋਈ ਚਾਰਾ ਨਹੀਂ ਭੰਡਣ ਤੋਂ ਇਲਾਵਾ। ਤੇ ਇਹ ਲੋਕਾਂ ਦੇ ਉੱਪਰ ਜਿਹੜਾ ਕਿ ਐਕਸ਼ਨ ਜਿਹੜਾ ਪਾਰਟੀ ਨੂੰ ਵੀ ਲੈਣਾ ਚਾਹੀਦਾ, ਹਰਪਾਲ ਸਿੰਘ ਖਾਰਾ ਨੂੰ ਵੀ ਲੈਣਾ ਚਾਹੀਦਾ, ਇਹਦਾ ਜਵਾਬ ਦੇਣਾ ਚਾਹੀਦਾ ਕਿ ਭਾਈ ਇਹ ਗੱਲ ਸੱਚ ਕਹਿ ਰਿਹਾ ਕਿ ਜਾਂ ਫਿਰ ਇਹ ਝੂਠ ਕਹਿ ਰਿਹਾ, ਜਾਂ ਫਿਰ ਇਹ ਬਣੇ ਬਣੇ ਗੱਲਾਂ ਨੇ ਜਿਹੜੀਆਂ ਇੱਕ ਟਾਰਗੇਟ ਕੀਤਾ ਜਾ ਰਿਹਾ ਹੈਗਾ। ਹੁਣ ਬਿਕਰਮ ਸਿੰਘ ਮਜੀਠੀਆ ਦੀ ਗੱਲਬਾਤ ਕਰਦੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜੇਲ੍ਹ ਦੇ ਵਿੱਚੋਂ ਨਵਾਂ ਨਵਾਂ ਰਿਹਾਅ ਹੋ ਕੇ ਆਇਆ। ਕਹਿੰਦਾ ਜੀ ਮੈਂ ਭਗਵੰਤ ਮਾਨ ਦੀਆਂ ਅੰਦਰੋਂ ਚੀਕਾਂ ਸੁਣਦਾ ਸੀ, ਬਾਹਰ ਚੀਕਾਂ ਪੈਂਦੀਆਂ ਸੀ। ਫਿਰ ਭਾਈ ਕਿਉਂ ਤੂੰ ਦਰ ਦਰ ਭਟਕਦਾ ਫਿਰਦਾ? ਕਿਉਂ ਤੁਸੀਂ ਉਸ ਅਖੌਤੀ ਸਾਧ ਦੇ ਡੇਰੇ ਦੇ ਵਿੱਚ ਜਾਂਦੇ ਰਹੇ? ਉਸ ਅਖੌਤੀ ਸਾਧ, ਉਹ ਰਾਧਾ ਸਵਾਮੀਆਂ ਦਾ ਰੱਬ ਆ, ਤੁਹਾਡੇ ਪੈਰੀਂ ਕਿਉਂ ਪੈਂਦਾ ਰਿਹਾ? ਉਹ ਤੁਹਾਨੂੰ ਛੁਡਵਾਉਣ ਵਾਲਾ ਉਹੀ ਰੱਬ ਆ। ਤੁਹਾਡੇ ਪਿੱਛੇ ਜਿਹੜਾ ਭਾਜਪਾ ਖੜੀ ਆ, ਤੁਹਾਡੇ ਪਿੱਛੇ ਆਰਐਸਐਸ ਖੜੀ ਆ, ਤੇ ਨਹੀਂ ਕੀ ਮਜਾਲ ਸੀ ਕਿ ਤੂੰ ਜੇਲ੍ਹ ਦੇ ਵਿੱਚ ਸੁੱਟ ਜਾਣਾ ਸੀ। ਇੱਥੇ ਸਰਕਾਰ ਬੇਵਸ ਹੋ ਚੁੱਕੀ ਆ। ਭਗਵੰਤ ਮਾਨ ਨੂੰ ਕਹਿਣਾ ਪੈ ਰਿਹਾ ਕਿ ਜਦੋਂ ਮੁਲਾਕਾਤੀ ਹੀ ਜੱਜ ਬਣ ਜਾਣ ਤੇ ਉਹਨਾਂ ਨੂੰ ਇੱਕ ਵੱਡਾ ਹਥਿਆਰਾ ਕਿ ਜਿਹੜਾ ਕਿ ਮੁਲਾਕਾਤੀ, ਕਹਿਣ ਦਾ ਭਾਵ ਕਿ ਜਿਹੜਾ ਰਾਧਾ ਸੁਆਮੀ ਗੁਰਵਿੰਦਰ ਢਿੱਲੋਂ ਹੀ ਜਿਹੜਾ ਇੱਕ ਜੱਜ ਬਣ ਕੇ ਜਿਹੜਾ ਇਹਨੂੰ ਬਾਹਰ ਕਢਾਇਆ ਗਿਆ।
ਅੱਜ ਬੜਾ ਬੋਲ ਬੋਲਦਾ ਜੀ, ਇਹਨਾਂ ਦਾ ਅਸੀਂ ਐਂ ਕਰ ਦਾਂਗੇ, ਸਾਨੂੰ ਤਾਂ ਤੁਸੀਂ ਅੰਦਰ ਦੇ ਦਿੱਤਾ ਤੇ ਇਹ ਕਿੱਧਰ ਭੱਜਣਗੇ। ਕਹਿਣ ਦਾ ਭਾਵ ਕਿ ਜਿਹੜਾ ਇੱਕ ਇਹ ਕਹਿੰਦੇ ਆ ਹੁਣ ਸਾਡੀ ਸਰਕਾਰ ਬਣਾ ਦਿਓ, ਹੁਣ ਅਸੀਂ ਫਲਾਣੇ ਨੂੰ ਅੰਦਰ ਛੱਡ ਦਾਂਗੇ, ਅਸੀਂ ਧਮਕੀ ਨੂੰ ਅੰਦਰ ਛੱਡ ਦਾਂਗੇ, ਕਹਿੰਦਾ ਅਸੀਂ ਐਂ ਕਰ ਦਾਂਗੇ, ਅਸੀਂ ਫਲਾਨਾ ਕਰ ਦਾਂਗੇ। ਤੁਸੀਂ ਕੱਲ੍ਹ ਦੇ ਜਿਹੜੇ ਬਿਆਨ ਆ ਮਜੀਠੀਏ ਦੇ, ਉਹ ਤਲਖੀ ਭਰੇ ਬਿਆਨ ਸੁਣ ਰਹੇ ਆ, ਉਹਦੇ ਵਿੱਚ ਕਿੱਡਾ ਹੰਕਾਰ ਬੋਲ ਰਿਹਾਗਾ, ਕਿਉਂ ਬੋਲ ਰਿਹਾ, ਉਹਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ, ਸੋਚਣ ਵਾਲੀ ਗੱਲ ਆ ਇਹ। ਇਹ ਬੜੀ ਸੋਚਣ ਤੇ ਸਮਝਣ ਵਾਲੀ ਗੱਲ ਆ। ਅਸੀਂ ਕਿਸੇ ਪਾਰਟੀ ਦੇ ਨੁਮਾਇੰਦੇ ਨਹੀਂ, ਕਿਸੇ ਪਾਰਟੀ ਦੇ ਅਸੀਂ ਅੰਧੇ ਭਗਤ ਨਹੀਂ। ਅਸੀਂ ਗੱਲ ਕਰਦੇ ਹਾਂ ਕਿ ਹੱਕ ਤੇ ਸੱਚ ਦੀ, ਕਿ ਕਿਹੜਾ ਬੰਦਾ ਕਿ ਭਾਈ ਤੁਸੀਂ ਜਿਹੜਾ ਕੁਝ ਕੀਤਾ ਪੰਜਾਬ ਦੇ ਵਿੱਚ ਸਾਰੇ ਲੋਕਾਂ ਨੂੰ ਪਤਾ, ਕਿਵੇਂ ਮਾਵਾਂ ਦੇ ਪੁੱਤ ਤੁਸੀਂ ਮਾਰੇ ਆ। ਠੀਕ ਆ ਕਿ ਭਾਈ ਤੁਸੀਂ ਅੱਜ ਤੁਹਾਡੀ ਪਿੱਠ ਦੇ ਉੱਤੇ ਜਿਹੜੇ ਕਿ ਬਾਬੇ ਖੜੇ ਆ, ਉਹ ਚਾਹੇ ਸੌਦਾ ਸਾਧ ਹੋਵੇ ਬਲਾਤਕਾਰੀ, ਚਾਹੇ ਉਹ ਨੂਰ ਮਹਿਲੀਆ ਹੋਵੇ, ਉਹ ਚੇਲੀ ਰਹੀ ਆ ਸੁਖਬੀਰ ਬਾਦਲ ਦੀ ਮਾਂ ਸੁਰਿੰਦਰ ਕੌਰ ਸ਼ਾਇਦ ਉਹਦਾ ਨਾਮ ਸੀ। ਤੇ ਜਿਹੜਾ ਕਿ ਆ ਹੁਣ ਨਵਾਂ ਇੱਕ ਰੱਬ ਇਹਨਾਂ ਨੇ ਪਾਲਿਆ, ਜਿਹੜਾ ਕਹਿੰਦਾ ਕਿ ਮੇਰਾ ਯਾਰ ਆ ਮਜੀਠੀਆ, ਮੇਰਾ ਰਿਸ਼ਤੇਦਾਰ ਆ। ਇੱਕ ਪਾਸੇ ਕਹਿੰਦੇ ਕਿ ਰੱਬ ਆ, ਇੱਕ ਪਾਸੇ ਕਹਿੰਦੇ ਕਿ ਬਾਬੇ ਨੇ। ਤੇ ਅੱਜ ਸਿੱਧਮ ਸਿੱਧਾ ਦੋ ਵਾਰੀ ਜੇਲ੍ਹ ਦੇ ਵਿੱਚ ਜਾ ਕੇ ਉਹਦੀ ਮੁਲਾਕਾਤ ਕਰਦਾ, ਫਿਰ ਉਸ ਤੋਂ ਪਹਿਲਾਂ ਅੱਧਾ ਘੰਟਾ ਪਹਿਲਾਂ ਕਹਿੰਦਾ ਕਿ ਇਹਦੇ ਉੱਤੇ ਤਾਂ ਦੋਸ਼ ਹੀ ਕੋਈ ਨਹੀਂ, ਤੇ ਫਿਰ ਫਰਮਾਨ ਆ ਜਾਂਦਾਗਾ ਸੁਪਰੀਮ ਕੋਰਟ ਦਾ ਕਿ ਜਿਹੜਾ ਕਿ ਇਹਨੂੰ ਬੇਲ ਦਿੱਤੀ ਗਈ ਆ, ਜਿਹੜੀ ਇਹਦੀ ਜ਼ਮਾਨਤ ਆ ਜਿਹੜੀ ਉਹ ਮਨਜ਼ੂਰ ਕਰ ਦਿੱਤੀ ਗਈ ਆ। ਇੱਥੇ ਬੜੇ ਸਾਂਕੇ ਖੜੇ ਹੁੰਦੇ ਆ, ਬੜੀ ਸੋਚਣ ਤੇ ਵਿਚਾਰਨ ਵਾਲੀ ਗੱਲ ਆ। ਬੜਾ ਇਹਦੇ ਉੱਪਰ ਲੋਕਾਂ ਨੂੰ ਵੀ ਜਿਹੜਾ ਇੱਕ ਅੰਨੇ ਹੋ ਕੇ ਕੋਈ ਵੀ ਅੰਨੇ ਭਗਤ ਨਾ ਬਣੋ ਕਿਸੇ ਦੇ, ਤੇ ਬੜੇ ਸੋਚਣ ਤੇ ਸਮਝਣ ਦੀ ਗੱਲ ਆ। ਇੱਥੋਂ ਤੱਕ ਕਿ ਹੁਣ ਜਿਹੜਾ ਉਸ ਬਾਬੇ ਦੇ ਕਈ ਭਗਤ ਸੀ ਤੇ ਚੇਲੇ ਸੀ ਬਿਆਸ ਵਾਲੇ ਦੇ, ਉਹ ਕਹਿੰਦੇ ਅਸੀਂ ਬਿਆਸ ਵਾਲੇ ਦਾ ਨਾਮ ਸਾਧ ਵੀ ਲੈਤਾ ਸੀ, ਉਹਨੂੰ ਰੱਬ ਵੀ ਮੰਨਦੇ ਸੀ, ਉਹਨੂੰ ਗੁਰੂ ਵੀ ਮੰਨਦੇ ਸੀ। ਕਹਿੰਦੇ ਜਦੋਂ ਹੁਣ ਮਜੀਠੀ ਦੇ ਉਹ ਸਰੇਆਮ ਸਪੋਰਟ ਕਰ ਰਹੇ ਆ, ਇੱਕ ਡਰੱਗ ਨਸ਼ਾ ਤਸਕਰ ਦੀ ਸਪੋਰਟ ਕਰ ਰਹੇ ਆ, ਕਹਿੰਦੇ ਅਸੀਂ ਅੱਜ ਤੋਂ ਬਾਅਦ ਨਾ ਅਸੀਂ ਡੇਰੇ ਜਾਈਏ, ਨਾ ਬਿਆਸ ਜਾਈਏ, ਨਾ ਉਹਨੂੰ ਰੱਬ ਮੰਨੀਏ, ਨਾ ਉਹਨੂੰ ਗੁਰੂ ਮੰਨੀਏ, ਅਸੀਂ ਉਹਦਾ ਖਹਿੜਾ ਛੱਡਿਆ। ਕਹਿਣ ਦਾ ਭਾਵ ਕਿ ਲੋਕਾਂ ਨੂੰ ਵੀ ਪਤਾ ਲੱਗ ਗਿਆ ਕਿ ਜਿਨ੍ਹਾਂ ਦੇ ਪਿੱਛੇ ਅਸੀਂ ਲੱਗੇ ਫਿਰਦੇ ਆ, ਉਹ ਤਾਂ ਯਾਰੀਆਂ ਪਗਾਉਂਦੇ ਆ ਬੜੇ ਬੜੇ ਲੋਕਾਂ ਦੇ ਨਾਲ ਆ, ਕਿਵੇਂ ਕਿਵੇਂ ਸੌਦਾਗਰਾਂ ਦੇ ਨਾਲ ਜਿਹੜਾ ਕਿਵੇਂ ਯਾਰੀ ਨਿਭਾਉਂਦੇ ਆ। ਇਸ ਤਰ੍ਹਾਂ ਜਿਹੜਾ ਬਲਾਤਕਾਰ ਦੇ ਮਾਮਲੇ ਵਿੱਚ ਸੌਦਾ ਸਾਧ ਘਿਰਿਆ ਤੇ ਉਹਦੇ ਪਿੱਛੋਂ ਵੀ ਜਿਹੜਾ ਲੱਖਾਂ ਲੋਕਾਂ ਨੇ ਜਿਹੜਾ ਉਹਦਾ ਡੇਰਾ ਛੱਡ ਦਿੱਤਾ। ਕਹਿਣ ਦਾ ਭਾਵ ਕਿ ਇਹਨਾਂ ਦੇ ਪੱਲੇ ਭਾਈ ਕੁਝ ਨਹੀਂ, ਨਾ ਤੁਸੀਂ ਇੱਧਰ ਉੱਧਰ ਭਟਕੋ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੁਝ ਨਹੀਂ ਪੱਲੇ। ਆਪਣੇ ਧਰਮ, ਸਾਰੇ ਧਰਮ ਸਤਿਕਾਰਯੋਗ ਆ, ਪਰ ਜਿਹੜੇ ਤੁਸੀਂ ਡੇਰਿਆਂ ਦੇ ਵਿੱਚ ਭਟਕਦੇ ਫਿਰਦੇ ਹੋ, ਜਿਹੜੇ ਅੰਧ ਵਿਸ਼ਵਾਸੀ ਜਿਹੜੇ ਅੱਜ ਆ, ਜਿਹੜੇ ਕਿ ਇਹੋ ਜਿਹੇ ਡੇਰੇ ਜਿਹੜੇ